ਪਹਿਲਾਂ ਗੱਲ ਕਰਦੇ ਹਾਂ, delhi ਦੀ ਰਾਊਜ਼ ਐਵਨਿਊ ਕੋਰਟ ਦਾ kejriwal ਨੂੰ ਮੁੜ ਤੋਂ ਸਮਨ ਭੇਜ ਦਿੱਤਾ ਗਿਆ। ਤਾਂ ਈਡੀ ਦੀ ਦੂਜੀ ਸ਼ਿਕਾਇਤ ਤੇ delhi ਦੇ ਮੁੱਖ ਮੰਤਰੀ ਨੂੰ ਸਮਨ ਭੇਜ ਦਿੱਤਾ ਗਿਆ। ਤਾਂ ਦੱਸ ਦਈਏ ਕਿ ਅਦਾਲਤ ਨੇ ਸੋਲਾਂ ਮਾਰਚ ਨੂੰ ਪੇਸ਼ ਹੋਣ ਦੇ ਹੁਕਮ ਜਾਰੀ ਕਰ ਦਿੱਤੇ ਨੇ। ਤਾਂ ਹੁਣ ਤੱਕ ਈਡੀ kejriwal ਨੂੰ ਅੱਠ ਸਮਨ ਜਾਰੀ ਕਰ ਚੁੱਕੀ ਹੈ, ਤਾਂ ਹਾਲੇ ਤੱਕ ਵੀ ਇੱਕ ਵਾਰ ਵੀ ਪੇਸ਼ ਨਹੀਂ ਹੋਏ ਨੇ delhi ਦੇ ਮੁੱਖ ਮੰਤਰੀ arvind kejriwal। ਤਾਂ ਦੱਸ ਦਈਏ ਕਿ ਕਥਿਤ ਸ਼ਰਾਬ ਘੁਟਾਲੇ ਮਾਮਲੇ ਦੇ ਵਿੱਚ ਈਡੀ ਵੱਲੋਂ ਪੁੱਛਗਿੱਛ ਕਰਨੀ ਜਾਰੀ ਹੈ ਇੱਥੇ kejriwal ਤੋਂ। ਤਾਂ ਲਗਾਤਾਰ ਈਡੀ ਦੀ ਦੂਜੀ ਸ਼ਿਕਾਇਤ ਤੇ ਇੱਥੇ ਸਮਨ ਜਾਰੀ ਕਰ ਦਿੱਤਾ ਗਿਆ ਹੈ। ਤਾਂ ਸੋਲਾਂ ਮਾਰਚ ਨੂੰ ਪੇਸ਼ੀ ਦੇ ਹੁਕਮ ਜਾਰੀ ਕਰ ਦਿੱਤੇ ਗਏ ਨੇ delhi ਦੀ ਰਾਊਜ਼ ਐਵਨਿਊ ਕੋਰਟ ਦੇ ਵਿੱਚ। ਤਾਂ ਈਡੀ ਦੀ ਦੂਜੀ ਸ਼ਿਕਾਇਤ ਤੇ ਸਮਨ ਜਾਰੀ ਕੀਤਾ ਗਿਆ। ਤਾਂ ਲਗਾਤਾਰ ਇੱਥੇ ਸਮਨ ਜਾਰੀ ਹੋ ਰਹੇ ਨੇ, ਪਰ ਹਰ ਵਾਰ ਇਹ ਹਵਾਲਾ ਦਿੰਦਿਆਂ ਗੈਰ ਕਾਨੂੰਨੀ ਸਮਨ ਨੂੰ ਕਹਿ ਕੇ ਪੇਸ਼ ਨਹੀਂ ਹੋਏ ਨੇ delhi ਦੇ ਮੁੱਖ ਮੰਤਰੀ arvind kejriwal। ਹਾਲਾਂਕਿ ਬੀਤੀ ਸਮਨ ਤੇ ਬੀਤੇ ਦਿਨ ਸਮਨ ਤੇ ਉਹਨਾਂ ਦੇ ਵੱਲੋਂ ਇਹ ਜੋ ਕਿ ਹਵਾਲਾ ਦਿੱਤਾ ਗਿਆ ਸੀ ਕਿ ਇਹ ਗੈਰ ਕਾਨੂੰਨੀ ਹੈ, ਬੇਸ਼ੱਕ ਮੈਂ ਸਵਾਲ ਦਵਾਂਗਾ। ਤਾਂ ਸਿੱਧਾ ਰੁਖ ਕਰਾਂਗੇ, ਸਾਡੇ ਸਹਿਯੋਗੀ ਹਰਪ੍ਰੀਤ ਬੰਦੇਸ਼ਾ ਸਾਡੇ ਨਾਲ ਜੁੜ ਚੁੱਕੇ ਨੇ। ਜੀ ਹਰਪ੍ਰੀਤ, ਮੁੜ ਤੋਂ ਸਮਨ ਜਾਰੀ ਹੋ ਚੁੱਕਿਆ ਹੈ, ਤਾਂ ਸੋਲਾਂ ਨੂੰ ਇੱਥੇ ਪੇਸ਼ੀ ਹੋਣ ਦੇ ਹੁਕਮ ਵੀ ਜਾਰੀ ਕਰ ਦਿੱਤੇ ਗਏ ਨੇ। ਕੀ ਕੁਝ ਆਸਾਰ ਲੱਗਦੇ ਨੇ ਹੁਣ ਪੇਸ਼ੀ ਦੇ?
ਦੇਖੋ, delhi ਦੇ ਮੁੱਖ ਮੰਤਰੀ arvind kejriwal ਨੂੰ ਈਡੀ ਦੇ ਸਾਹਮਣੇ ਇਸ ਤੋਂ ਪਹਿਲਾਂ ਈਡੀ ਜਿਹੜੀ ਅੱਠ ਸਮਨ ਭੇਜ ਚੁੱਕੀ। kejriwal ਇਹਨਾਂ ਜਿਹੜੇ ਸਮਨ ਉਹਨਾਂ ਨੂੰ ਮਿਲਦੇ ਰਹੇ ਨੇ, ਉਹਨਾਂ ਨੂੰ ਗੈਰ ਕਾਨੂੰਨੀ ਦੱਸਦੇ ਰਹੇ ਨੇ। ਹਾਲਾਂਕਿ ਉਹਨਾਂ ਨੇ ਕਿਹਾ ਸੀ ਕਿ ਉਹ ਜਵਾਬ ਦੇਣ ਲਈ ਤਿਆਰ ਨੇ ਤਿਆਰ ਨੇ ਤੇ ਉਹਨਾਂ ਨੇ ਕਿਹਾ ਕਿ ਈਡੀ ਬਾਰਾਂ ਮਾਰਚ ਤੋਂ ਬਾਅਦ ਉਹਨਾਂ ਦੀ ਕੋਈ ਵੀ ਇੱਕ ਤਰੀਕ ਮੰਗੀ ਗਈ ਸੀ। ਹਾਲਾਂਕਿ ਇਸ ਮਾਮਲੇ ਦੇ ਵਿੱਚ ਈਡੀ ਪਹਿਲਾਂ ਵੀ ਜਿਹੜਾ ਉਹ ਰਾਊਜ਼ ਐਵਨਿਊ ਕੋਰਟ ਦਾ ਰੁਖ ਕਰ ਚੁੱਕੀ ਸੀ। ਉਸ ਤੋਂ ਪਹਿਲਾਂ ਵੀ ਜਦੋਂ ਤਰੀਕ ਪਈ ਤੇ arvind kejriwal ਜੋ ਕਿ ਵੀਡੀਓ ਕਾਨਫਰੈਂਸਿੰਗ ਰਾਹੀਂ ਪੇਸ਼ ਹੋਏ ਸਨ, ਤਾਂ ਉਹਨਾਂ ਨੇ ਕਿਹਾ ਸੀ ਕਿ ਇਸ ਮਾਮਲੇ ਜਿਹੜੀ ਸੋਲਾਂ ਤਾਰੀਖ ਸੋਲਾਂ ਮਾਰਚ ਜਿਹੜੀ ਗੱਲ ਕੀਤੀ ਜਾ ਰਹੀ, ਉਸ ਦਿਨ ਉਹ ਖੁਦ ਪੇਸ਼ ਹੋਣਗੇ ਤੇ ਆਪਣੀ ਗੱਲ ਰੱਖਣਗੇ। ਹੁਣ ਦੁਬਾਰਾ ਤੋਂ ਜਦੋਂ ਈਡੀ ਨੇ ਇਸ ਮਾਮਲੇ ਦੇ ਵਿੱਚ ਰੁਖ ਕੀਤਾ ਕੋਰਟ ਦਾ, ਤੇ ਫਿਰ ਤੋਂ ਕੋਰਟ ਨੇ ਇਸ ਮਾਮਲੇ ਦੇ ਵਿੱਚ ਸੋਲਾਂ ਤਰੀਕ ਦਿੱਤੀ ਕਿ ਸੋਲਾਂ ਤਰੀਕ ਨੂੰ ਉਹ ਪੇਸ਼ ਹੋਣਗੇ ਤੇ ਆਪਣਾ ਪੱਖ ਰੱਖਣਗੇ। ਹਾਲਾਂਕਿ ਆਮ ਆਦਮੀ ਪਾਰਟੀ ਲਗਾਤਾਰ ਇਹਨਾਂ ਜਿਹੜੇ ਸੰਮਨਸ ਨੇ ਇਹਨਾਂ ਨੂੰ ਸਿਆਸਤ ਤੋਂ ਪ੍ਰੇਰਿਤ ਦੱਸਦੀ ਰਹੀ ਕਿ ਸਿਰਫ ਸਿਆਸਤ ਹੈ, ਇਸ ਤੋਂ ਇਲਾਵਾ ਕੁਝ ਨਹੀਂ ਹੈਗਾ। ਲੇਕਿਨ ਹੁਣ ਸਵਾਲ ਉੱਠਦਾ ਹੈ ਕਿ ਕੀ arvind kejriwal ਜਿਹੜੇ ਨੇ ਉਹ ਖੁਦ ਪੇਸ਼ ਹੋਣਗੇ ਜਾਂ ਫਿਰ ਵੀਡੀਓ ਕਾਨਫਰੈਂਸਿੰਗ ਰਾਹੀਂ ਹੀ ਗੱਲ ਕਰਨਗੇ, ਇਹ ਇੱਕ ਵੱਡਾ ਸਵਾਲ ਹੈ। ਗੌਰਤਲਬ ਹੈ ਕਥਿਤ ਤੌਰ ਤੇ ਸ਼ਰਾਬ ਘੁਟਾਲੇ ਦੇ ਵਿੱਚ ਜਿਹੜਾ ਮਨੀ ਲਾਂਡਰਿੰਗ ਜਿਹੜੀ ਗੱਲ ਕਹੀ ਜਾ ਰਹੀ ਹੈ, ਉਸ ਨੂੰ ਲੈ ਕੇ ਲਗਾਤਾਰ ਈਡੀ ਜਿਹੜੀ ਹੈ arvind kejriwal ਨੂੰ ਸੰਮਨ ਭੇਜ ਰਹੀ ਹੈ। ਅੱਠ ਸੰਮਨ ਭੇਜੇ ਜਾਣ ਦੇ ਬਾਵਜੂਦ ਵੀ ਉਹ ਪੇਸ਼ ਨਹੀਂ ਹੋਏ। ਲਗਾਤਾਰ ਆਮ ਆਦਮੀ ਪਾਰਟੀ ਇਹਨਾਂ ਸੰਮਨਾਂ ਨੂੰ ਗੈਰ ਕਾਨੂੰਨੀ ਦੱਸਦੀ ਰਹੀ ਕਿ ਜਿਹੜੇ ਸੰਮਨ ਭੇਜੇ ਜਾ ਰਹੇ ਨੇ ਇਹ ਗੈਰ ਕਾਨੂੰਨੀ ਨੇ। ਤੇ ਉਸੇ ਦੇ ਮੁਤਲਕ ਹੀ ਜਦੋਂ ਈਡੀ ਨੇ ਰਾਊਜ਼ ਐਵਨਿਊ ਕੋਰਟ ਦਾ ਰੁਖ ਕੀਤਾ ਤਾਂ arvind kejriwal ਸਾਹਿਬ ਜਿਹੜੇ ਨੇ ਵੀਡੀਓ ਕਾਨਫਰੈਂਸਿੰਗ ਰਾਹੀਂ ਉੱਥੇ ਪੇਸ਼ ਹੋਏ, ਤਾਂ ਉਹਨਾਂ ਨੇ ਇਸ ਮਾਮਲੇ ਦੇ ਉੱਤੇ ਜਿਹੜੀ ਆਪਣੀ ਗੱਲ ਰੱਖੀ, ਤਾਂ ਉਸ ਤੋਂ ਬਾਅਦ ਕੋਰਟ ਨੇ ਸੋਲਾਂ ਮਾਰਚ ਦੀ ਤਰੀਕ ਦਿੱਤੀ ਗਈ ਸੀ ਕਿ ਸੋਲਾਂ ਮਾਰਚ ਨੂੰ ਪੇਸ਼ ਹੋਇਆ ਜਾਏਗਾ। ਉਸ ਤੋਂ ਫਿਰ ਬਾਅਦ ਵੀ ਈਡੀ ਨੇ ਸੰਮਨ ਭੇਜੇ ਗਏ ਤੇ ਉਸ ਤੋਂ ਬਾਅਦ ਫਿਰ ਈਡੀ ਨੇ ਸਾਊਥ ਮਾਫ ਕਰਨਾ ਰਾਊਜ਼ ਐਵਨਿਊ ਕੋਰਟ ਦਾ ਰੁਖ ਕੀਤਾ ਤੇ ਉਸ ਤੋਂ ਬਾਅਦ ਸਾਫ਼ ਕੀਤਾ ਕਿ ਇਸ ਮਾਮਲੇ ਦੇ ਉੱਤੇ ਉਹਨਾਂ ਨੂੰ ਤਾਕੀਦ ਕੀਤੀ ਜਾਏ ਕਿ ਉਹ ਪੇਸ਼ ਹੋਣ। ਤੇ ਹੁਣ ਸੋਲਾਂ ਮਾਰਚ ਤਰੀਕ ਦਿੱਤੀ ਗਈ। ਹੁਣ ਸਵਾਲ ਵੱਡਾ ਇਹ ਹੈ ਕਿ arvind kejriwal ਜਿਹੜੇ ਨੇ ਫਿਜ਼ੀਕਲੀ ਪੇਸ਼ ਹੋਣਗੇ ਜਾਂ ਵੀਡੀਓ ਕਾਨਫਰੈਂਸਿੰਗ ਰਾਹੀਂ। ਜੀ
ਬਿਲਕੁਲ ਹਰਪ੍ਰੀਤ, ਜਿਸ ਕਦਰ ਉਹਨਾਂ ਦੇ ਵੱਲੋਂ ਹਰ ਸਮਨ ਨੂੰ ਗੈਰ ਕਾਨੂੰਨੀ ਕਰਾਰ ਦਿੱਤਾ ਜਾ ਰਿਹਾ, ਤਾਂ ਕੀ ਲੱਗਦਾ ਕਿ ਉਹਨਾਂ ਦੇ ਵੱਲੋਂ ਆਉਣ ਵਾਲੇ ਸਮੇਂ 'ਚ ਮੁਸ਼ਕਲਾਂ ਵੱਧ ਸਕਦੀਆਂ ਨੇ?
ਦੇਖੋ, ਇਹ ਹੁਣ ਸਮਾਂ ਦੱਸੇਗਾ ਕਿ ਉਹ ਪੇਸ਼ ਹੁੰਦੇ ਨੇ ਜਾਂ ਨਹੀਂ, ਕਿ ਸੋਲਾਂ ਤਰੀਕ ਨੂੰ ਆਮ ਆਦਮੀ ਪਾਰਟੀ ਇਸ ਤੇ ਕੀ ਰੁਖ ਅਖਤਿਆਰ ਕਰਦੀ ਹੈ, ਆਮ ਆਦਮੀ ਪਾਰਟੀ ਅਫੀਸ਼ੀਅਲੀ ਇਸ ਤੇ ਕੀ ਹੁਣ ਬਿਆਨ ਦਿੰਦੀ ਹੈ ਕਿ ਕਿਸ ਤਰੀਕੇ ਨਾਲ ਇਸ ਮਾਮਲੇ ਦੇ ਉੱਤੇ ਰੁਖ ਅਖਤਿਆਰ ਹੋਏਗਾ ਆਮ ਆਦਮੀ ਪਾਰਟੀ ਦਾ। ਲੇਕਿਨ ਜ਼ਾਹਿਰ ਤੌਰ ਤੇ ਆਮ ਆਦਮੀ ਪਾਰਟੀ ਦੇ ਲੀਡਰਾਂ ਦੀ ਮੁਸ਼ਕਲਾਂ ਫਿਲਹਾਲ ਇਹ ਕਥਿਤ ਤੌਰ ਤੇ ਜਿਹੜਾ ਸ਼ਰਾਬ ਘੁਟਾਲਾ ਹੈ ਉਸ ਨੂੰ ਲੈ ਕੇ ਘੱਟ ਹੁੰਦੀਆਂ ਹੋਈਆਂ ਨਜ਼ਰ ਨਹੀਂ ਆ ਰਹੀਆਂ। ਉਹਨਾਂ ਦੇ ਤਿੰਨ ਲੀਡਰ ਪਹਿਲਾਂ ਹੀ ਜਿਹੜੇ ਨੇ ਉਹ ਜੇਲ੍ਹ 'ਚ ਨੇ। ਹਾਲਾਂਕਿ ਸਤਿੰਦਰ ਜੈਨ ਜਿਹੜੇ ਨੇ ਉਹਨਾਂ ਨੂੰ ਉਹਨਾਂ ਦੀ ਸਿਹਤ ਦੇ ਆਧਾਰ ਤੇ ਚੱਲਦਿਆਂ ਉਹਨਾਂ ਨੂੰ ਹਸਪਤਾਲ 'ਚ ਭਰਤੀ ਕੀਤਾ ਗਿਆ ਸੀ, ਲੇਕਿਨ ਮਨੀਸ਼ ਸਿਸੋਦੀਆ ਜਾਂ ਸੰਜੇ ਸਿੰਘ ਜਿਹੇ ਵੱਡੇ ਨਾਮ ਉਹਨਾਂ ਦੇ ਜਿਹੜੇ ਨੇ ਉਹ ਪਹਿਲਾਂ ਹੀ ਅੰਦਰ ਨੇ। ਤੇ ਹੁਣ ਸਵਾਲ ਜਿਹੜਾ ਹੈ ਕਿ ਜੇਕਰ ਪਾਰਟੀ ਦਾ ਜਿਹੜਾ ਮੁਖੀਆ ਹੈ, ਜੇਕਰ ਉਸ ਤੇ ਤਲਵਾਰ ਲਟਕਦੀ ਹੈ ਤਾਂ ਫਿਰ ਜ਼ਾਹਿਰ ਤੌਰ ਤੇ ਆਮ ਆਦਮੀ ਪਾਰਟੀ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ।
ਬਿਲਕੁਲ ਬਿਲਕੁਲ ਹਰਪ੍ਰੀਤ, ਲਗਾਤਾਰ ਇੱਥੇ ਵਿਰੋਧੀਆਂ ਦੇ ਵੱਲੋਂ ਵੀ ਤੰਜ ਕੱਸਿਆ ਜਾ ਰਿਹਾ ਹੈ ਕਿ ਹਰ ਵਾਰ ਸਮਨ ਨੂੰ ਗੈਰ ਕਾਨੂੰਨੀ ਕਹਿਣਾ ਤੇ ਉਸ ਤੋਂ ਬਾਅਦ ਪੇਸ਼ੀ ਨਹੀਂ ਦੇਣੀ, ਤਾਂ ਇਹ ਆਪਣੇ ਆਪ ਦੇ ਵਿੱਚ ਸਵਾਲ ਵੀ ਕਿਤੇ ਮਨਾਂ ਦੇ ਵਿੱਚ ਖੜਾ ਕਰਦਾ ਹੈ ਕਿ ਕਿਉਂ ਨਹੀਂ ਪੇਸ਼ ਹੋ ਰਹੇ।
ਦੇਖੋ, ਆਮ ਆਦਮੀ ਪਾਰਟੀ ਨੇ ਇਸ ਤੋਂ ਪਹਿਲਾਂ ਵੀ ਕਿਹਾ ਸੀ ਕਿ ਚੰਡੀਗੜ੍ਹ ਦੇ ਵਿੱਚ ਜਿਸ ਤਰੀਕੇ ਨਾਲ ਸੁਪਰੀਮ ਕੋਰਟ ਨੇ ਫੈਸਲਾ ਸੁਣਾਇਆ, ਉਸ ਨੂੰ ਬਦਲ ਦਿੱਤਾ, ਤਾਂ ਉਸ ਦਾ ਬਦਲਾ ਸਾਡੇ ਕੋਲ ਲਿਆ ਜਾ ਰਿਹਾ ਹੈ। ਇਸ ਲਈ ਮਾਮਲਾ ਲੀਗਲ ਹੁੰਦਿਆਂ ਹੋਇਆਂ ਵੀ ਈਡੀ ਕੋਰਟ ਦੇ ਫੈਸਲੇ ਦਾ ਇੰਤਜ਼ਾਰ ਨਹੀਂ ਕਰ ਰਹੀ। ਆਮ ਆਦਮੀ ਪਾਰਟੀ ਡਰਨ ਵਾਲੀ ਨਹੀਂ ਹੈਗੀ ਤੇ ਅਸੀਂ ਲਗਾਤਾਰ ਜਿਹੜਾ ਕੋਰਟ ਦਾ ਰੁਖ ਇਸ ਮਾਮਲੇ ਦਾ ਅਖਤਿਆਰ ਕੀਤਾ ਹੈ, ਇਸ ਉੱਤੇ ਆਪਣੀ ਗੱਲ ਰੱਖਾਂਗੇ। ਗੌਰਤਲਬ ਹੈ ਕਿ ਬਾਈ ਮਾਰਚ ਵੀਹ ਸੌ ਇੱਕੀ ਨੂੰ ਮਨੀਸ਼ ਸਿਸੋਦੀਆ ਨੇ ਦਿੱਲੀ ਦੇ ਵਿੱਚ ਨਵੀਂ ਸ਼ਰਾਬ ਨੀਤੀ ਦਾ ਐਲਾਨ ਕੀਤਾ ਸੀ ਤਾਂ ਸਤਾਰਾਂ ਨਵੰਬਰ ਵੀਹ ਸੌ ਇੱਕੀ ਨੂੰ ਨਵੀਂ ਸ਼ਰਾਬ ਜਿਹੜੀ ਪਾਲਿਸੀ ਸੀ, ਜਿਹੜੀ ਐਕਸਾਈਜ਼ ਪਾਲਿਸੀ ਸੀ, ਉਸ ਨੂੰ ਲਾਗੂ ਕਰ ਦਿੱਤਾ ਗਿਆ। ਉਸੇ ਤੋਂ ਬਾਅਦ ਹੀ ਜਿਹੜੇ ਵਿਵਾਦ ਸ਼ੁਰੂ ਹੋਏ ਕਿ ਕਿਸ ਤਰੀਕੇ ਦੇ ਨਾਲ ਇਸ ਮਾਮਲੇ ਦੇ ਵਿੱਚ ਜਿਹੜਾ ਪੈਸੇ ਦਾ ਲੈਣ ਦੇਣ ਹੋਇਆ, ਮਨੀ ਲਾਂਡਰਿੰਗ ਦੀ ਗੱਲਾਂ ਕੀਤੀਆਂ ਗਈਆਂ, ਰਾਜਨੀਤਿਕ ਫਾਇਦਿਆਂ ਦੀਆਂ ਗੱਲਾਂ ਕੀਤੀਆਂ ਗਈਆਂ, ਤਾਂ ਉਸ ਨੂੰ ਲੈ ਕੇ ਹੀ ਲਗਾਤਾਰ ਸਵਾਲ ਉੱਠਦੇ ਰਹੇ ਨੇ। ਹਾਲਾਂਕਿ ਆਮ ਆਦਮੀ ਪਾਰਟੀ ਲਗਾਤਾਰ ਇਹ ਗੱਲ ਕਹਿੰਦੀ ਰਹੀ ਹੈ ਕਿ ਅਸੀਂ ਇਹੋ ਜਿਹਾ ਕੁਝ ਨਹੀਂ ਕੀਤਾ, ਇਹ ਸਭ ਬੇਬੁਨਿਆਦ ਝੂਠ ਹੈ। ਇੰਨੀ ਜਾਂਚ ਹੋਣ ਦੇ ਬਾਵਜੂਦ ਵੀ, ਇੰਨੇ ਛਾਪੇ ਮਾਰਨ ਦੇ ਬਾਵਜੂਦ ਵੀ ਏਜੰਸੀਆਂ ਦੇ ਹੱਥ ਕੁਝ ਨਹੀਂ ਲੱਗਾ। Arvind Kejriwal ਨੂੰ ਵੀ ਕੇਵਲ ਇਸੇ ਕਰਕੇ ਤੰਗ ਕੀਤਾ ਜਾ ਰਿਹਾ ਕਿ ਉਹ ਦੋ ਹਜ਼ਾਰ ਚੌਵੀ ਦੀ ਜਿਹੜੀ ਲੋਕ ਸਭਾ ਚੋਣ ਨੇ ਉਹਨਾਂ ਦੇ ਪ੍ਰਚਾਰ ਪ੍ਰਸਾਰ ਵਾਸਤੇ, ਪਾਰਟੀ ਦੇ ਕੰਮਾਂ ਵਾਸਤੇ ਨਾ ਕਰ ਸਕਣ, ਇਸੇ ਕਰਕੇ ਹੀ ਉਹਨਾਂ ਨੂੰ ਇਹ ਤੰਗ ਕੀਤਾ ਜਾ ਰਿਹਾ। ਹੁਣ ਇਹ ਸਵਾਲ ਵੱਡਾ ਹੈ ਕਿ ਸੋਲਾਂ ਤਰੀਕ ਨੂੰ, ਸੋਲਾਂ ਮਾਰਚ ਜਿਹੜੀ ਡੇਟ ਹੈ, ਕਿ ਉਸ ਦਿਨ Arvind Kejriwal ਸਾਹਿਬ ਫਿਜ਼ੀਕਲੀ ਪੇਸ਼ ਹੋਣਗੇ, ਆਉਣਗੇ ਉਹ ਕੋਰਟ, ਜਾਂ ਫਿਰ ਇਸ ਮਾਮਲੇ ਦੇ ਉੱਤੇ ਉਹ ਵੀਡੀਓ ਕਾਨਫਰੈਂਸਿੰਗ ਰਾਹੀਂ ਆਪਣੀ ਗੱਲ ਰੱਖਣਗੇ, ਜਾਂ ਫਿਰ ਇਸ ਤੇ ਅੱਗੇ ਕੋਈ ਲੀਗਲ ਜਿਹੜਾ ਕਦਮ ਚੁੱਕਿਆ ਜਾਏਗਾ। ਇਹ ਹੁਣ ਤਸਵੀਰ ਸਾਫ਼ ਹੋਏਗੀ ਸੋਲਾਂ ਮਾਰਚ ਨੂੰ ਕਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਇਸ ਤੇ ਰੁਖ ਲੈਂਦੀ ਹੈ।
ਬਿਲਕੁਲ ਹਰਪ੍ਰੀਤ, ਇੱਥੇ ਸਵਾਲ ਵੱਡਾ ਹੈ ਕਿ ਇਸ ਸੋਲਾਂ ਮਾਰਚ ਨੂੰ ਕਿਸ ਕਦਰ ਉਹਨਾਂ ਦੇ ਵੱਲੋਂ ਪੇਸ਼ੀ ਦਿੱਤੀ ਜਾਵੇਗੀ ਜਾਂ ਨਹੀਂ। ਤਾਂ ਫਿਲਹਾਲ ਦੀ ਇਸ ਜਾਣਕਾਰੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤਾਂ ਦੱਸ ਦਈਏ ਕਿ ਇੱਥੇ ਮੁੜ ਤੋਂ ਸਮਨ ਜਾਰੀ ਹੋ ਚੁੱਕਿਆ ਹੈ, ਤਾਂ ਕਿਸ ਕਦਰ ਹੁਣ ਉਹਨਾਂ ਦੇ ਵੱਲੋਂ ਪੇਸ਼ੀ ਦਿੱਤੀ ਜਾਵੇਗੀ।